Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਅਚੇਤਨ ਮਨ ਅਤੇ ਦੰਪਤੀ ਜੀਵਨ। ਦੰਪਤੀ ਜੀਵਨ ਵਿੱਚ ਆਉਂਦੀਆਂ ਮੁਸ਼ਕਲਾਂ ਦੀ ਜੜ੍ਹ ਮਾਨਸਿਕ ਕਾਰਜਾਂ ਤੇ ਸ਼ਕਤੀਆਂ ਪ੍ਰਤੀ ਅਗਿਆਨਤਾ ਹੈ। ਮਨ ਦੇ ਨਿਯਮਾਂ ਨੂੰ ਸਹੀ ਤਰੀਕੇ ਲਾਗੂ ਕਰਕੇ ਪਤੀ-ਪਤਨੀ ਸੰਬੰਧਾਂ ਵਿੱਚ ਆਈ ਤਰੇੜ ਨੂੰ ਖਤਮ ਕੀਤਾ ਜਾ ਸਕਦਾ ਹੈ। ਇਕੱਠਿਆਂ ਪ੍ਰਾਰਥਨਾ ਕਰਕੇ ਅਤੇ ਇਕੱਠਿਆਂ ਰਹਿ ਕੇ ਮਸਲਾ ਹੱਲ ਹੋ ਸਕਦਾ ਹੈ। ਦੈਵੀ ਸਿਧਾਂਤ ਤੇ ਵਿਚਾਰ ਕਰਕੇ, ਜੀਵਨ ਦੇ ਨਿਯਮਾਂ ਨੂੰ ਸਮਝ ਕੇ, ਮੰਤਵਾਂ ਅਤੇ ਯੋਜਨਾਵਾਂ ਤੇ ਸਾਂਝੀ ਰਾਏ ਬਣਾ ਕੇ ਅਤੇ ਵਿਅਕਤੀਗਤ ਆਜ਼ਾਦੀ 'ਚੋਂ ਵਿਚਰ ਕੇ ਦੰਪਤੀ ਜੀਵਨ ਨੂੰ ਸ਼ਾਨਦਾਰ ਬਣਾਇਆ ਜਾ ਸਕਦਾ ਹੈ। ਦੰਪਤੀ ਜੀਵਨ ਦੋ ਵਿਅਕਤੀਆਂ ਨੂੰ ਉਮਰ ਭਰ ਲਈ ਇੱਕ ਕਰਨ ਦਾ ਨਾਂ ਹੈ। ਵਿਆਹ ਤੋਂ ਪਹਿਲਾਂ ਅਪਣਾਈ ਗਈ ਸਹੀ ਮਾਨਸਿਕ ਪਹੁੰਚ ਤਲਾਕ ਦੇ ਹਾਲਾਤ ਬਣਨ ਹੀ ਨਹੀਂ ਦਿੰਦੀ। ਕਿਸੇ ਬੁਰੀ ਸਥਿਤੀ ਨਾਲ ਨਿਬੜਨ ਦੀ ਕੋਸ਼ਿਸ਼ ਕਰਨਾ ਬੜੀ ਚੰਗੀ ਗੱਲ ਹੈ, ਪਰ ਅਜਿਹੀ ਸਥਿਤੀ ਆਉਣ ਹੀ ਕਿਉਂ ਦਿੱਤੀ ਜਾਵੇ? ਕੀ ਇਹ ਦਰੁਸਤ ਨਹੀਂ ਹੋਵੇਗਾ ਕਿ ਦੰਪਤੀ ਜੀਵਨ ਦੀਆਂ ਸਮੱਸਿਆਵਾਂ ਦੇ ਅਸਲੀ ਕਾਰਨ ਨੂੰ ਲੱਭਿਆ ਜਾਵੇ? ਦੂਜੇ ਸ਼ਬਦਾਂ ਵਿੱਚ, ਮਸਲੇ ਦੀ ਜੜ੍ਹ ਤੱਕ ਜਾਣਾ ਚਾਹੀਦਾ ਹੈ। ਔਰਤ ਮਰਦ ਦੀਆਂ ਦੂਜੀਆਂ ਸਮੱਸਿਆਵਾਂ ਵਾਂਗ ਤਲਾਕ, ਵਖਰੇਵਾਂ, ਵਿਆਹ ਰੱਦ ਕਰਨਾ ਅਤੇ ਲੰਮੀ ਕਾਨੂੰਨੀ ਲੜਾਈ ਵਰਗੀਆਂ ਸਮੱਸਿਆਵਾਂ ਸਿੱਧੇ ਰੂਪ ਵਿੱਚ ਚੇਤਨ ਅਤੇ ਅਚੇਤਨ ਮਨ ਦੇ ਅੰਤਰ ਸੰਬੰਧਾਂ ਅਤੇ ਮਾਨਸਿਕ ਕਾਰਜ ਪ੍ਰਣਾਲੀ ਦੀ ਅਗਿਆਨਤਾ ਨਾਲ ਸੰਬੰਧਿਤ ਹਨ। ਵਿਆਹ ਤੋਂ ਕੀ ਭਾਵ ਹੈ? ਵਿਆਹ ਨੂੰ ਸੱਚਾ ਹੋਣ ਲਈ ਸਭ ਤੋਂ ਪਹਿਲਾਂ ਅਧਿਆਤਮਿਕ ਆਧਾਰ ਮਿਲਣਾ ਜ਼ਰੂਰੀ ਹੈ। ਇਹ ਸੱਚੇ ਦਿਲੋਂ ਹੋਣਾ ਚਾਹੀਦਾ ਹੈ, ਕਿਉਂਕਿ ਦਿਲ ਪਿਆਰ ਨਾਲ ਭਰਿਆ ਪਿਆਲਾ ਹੈ। ਇਮਾਨਦਾਰੀ, ਗੰਭੀਰਤਾ, ਦਿਆਲਤਾ ਅਤੇ ਏਕਤਾ ਵੀ ਪਿਆਰ ਦੀਆਂ ਹੀ ਕਿਸਮਾਂ ਹਨ। ਦੋਵੇਂ ਜੀਵਨ ਸਾਥੀ ਇੱਕ ਦੂਜੇ ਪ੍ਰਤੀ ਇਮਾਨਦਾਰ ਅਤੇ ਸੰਜੀਦਾ ਹੋਣੇ ਚਾਹੀਦੇ ਹਨ। ਇੱਕ ਸੱਚੀ ਸ਼ਾਦੀ ਨਹੀਂ ਜੇ ਇੱਕ ਮਰਦ ਇੱਕ ਔਰਤ ਨਾਲ ਪੈਸੇ ਲਈ, ਸਮਾਜਿਕ ਰੁਤਬੇ ਲਈ ਜਾਂ ਆਪਣੀ ਹਉ ਨੂੰ ਉੱਚਾ ਰੱਖਣ ਲਈ ਸ਼ਾਦੀ ਕਰਦਾ ਹੈ, ਕਿਉਂਕਿ ਇਸ ਵਿੱਚ ਸੰਜੀਦਗੀ, ਇਮਾਨਦਾਰੀ ਤੇ ਪਿਆਰ ਦੀ ਘਾਟ ਝਲਕਦੀ ਹੈ। ਅਜਿਹੀ ਸ਼ਾਦੀ ਇੱਕ ਪਖੰਡ, ਵਿਖਾਵਾ ਅਤੇ ਬਹਿਰੂਪੀਏਪੁਣ ਤੋਂ ਇਲਾਵਾ ਕੁਝ ਵੀ ਨਹੀਂ। ਜਦੋਂ ਕੋਈ ਔਰਤ ਕਹਿੰਦੀ ਹੈ, ਮੈਂ ਕੰਮ ਕਰਦਿਆਂ ਥੱਕ ਚੁੱਕੀ ਹਾਂ, ਮੈਂ ਵਿਆਹ ਕਰਾ ਲਵਾਂ, ਮੈਨੂੰ ਸੁਰੱਖਿਆ ਮਿਲ ਜਾਵੇਗੀ, ਉਸ ਦਾ ਵਿਚਾਰ ਗਲਤ ਹੈ। ਉਹ ਮਾਨਸਿਕ ਨਿਯਮਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਰਹੀ। ਉਸ ਦੀ ਸੁਰੱਖਿਆ ਅਸਲ ਵਿੱਚ ਚੇਤਨ, ਅਵਚੇਤਨ ਦੇ ਅੰਤਰ ਸੰਬੰਧਾਂ ਦੇ ਗਿਆਨ ਅਤੇ ਇਸ ਨੂੰ ਲਾਗੂ ਕਰਨ ਉੱਪਰ ਨਿਰਭਰ ਕਰਦੀ ਹੈ। ਉਦਾਹਰਨ ਵਜੋਂ, ਇੱਕ ਔਰਤ ਨੂੰ ਧਨ ਅਤੇ ਤੰਦਰੁਸਤੀ ਦੀ ਘਾਟ ਨਹੀਂ ਰਹੇਗੀ ਜੇ ਉਹ ਇਸ ਕਿਤਾਬ ਦੇ ਚੈਪਟਰਾਂ ਵਿੱਚ ਦੱਸੀਆਂ ਤਕਨੀਕਾਂ ਲਾਗੂ ਕਰਦੀ ਹੈ। ਉਸ ਦੀ ਦੌਲਤ ਉਸ ਦੇ ਪਤੀ, ਪਿਤਾ ਜਾਂ ਕਿਸੇ ਹੋਰ ਤੋਂ ਆਜ਼ਾਦ ਹੋ ਕੇ ਉਸ ਤੱਕ ਅੱਪੜੇਗੀ। ਇੱਕ ਔਰਤ ਪਤੀ ਉੱਪਰ ਸਿਹਤ ਕਰਕੇ, ਸ਼ਾਂਤੀ ਕਰਕੇ, ਖੁਸ਼ੀ ਕਰਕੇ, ਉਤਸ਼ਾਹ ਕਰਕੇ, ਅਗਵਾਈ ਕਰਕੇ, ਦੌਲਤ ਕਰਕੇ, ਸੁਰੱਖਿਆ ਕਰਕੇ ਜਾਂ ਕਿਸੇ ਹੋਰ ਦੁਨਿਆਵੀ ਵਸਤ ਕਰਕੇ ਨਿਰਭਰ ਨਹੀਂ।
ਉਸ ਦੀ ਸੁਰੱਖਿਆ ਅਤੇ ਮਾਨਸਿਕ ਸ਼ਾਂਤੀ ਉਸ ਦੀਆਂ ਅੰਦਰੂਨੀ ਸ਼ਕਤੀਆਂ ਕਾਰਨ ਹਨ। ਮਾਨਸਿਕ ਨਿਯਮਾਂ ਨੂੰ ਉਸਾਰੂ ਢੰਗ ਨਾਲ ਵਰਤਣ ਵਿੱਚ ਹੈ। ਪਤੀ ਨੂੰ ਆਕਰਸ਼ਿਤ ਕਿਵੇਂ ਕੀਤਾ ਜਾਵੇ? ਹੁਣ ਤੁਸੀਂ ਅਚੇਤਨ ਮਨ ਦੀ ਕਾਰਜ ਪ੍ਰਣਾਲੀ ਤੋਂ ਜਾਣੂ ਹੋ। ਤੁਹਾਨੂੰ ਪਤਾ ਹੈ ਕਿ ਜੋ ਤੁਸੀਂ ਇਸ ਨੂੰ ਦੱਸੋਗੇ, ਉਹੀ ਦੁਨੀਆ 'ਚ ਤੁਹਾਨੂੰ ਅਨੁਭਵ ਹੋਵੇਗਾ। ਤੁਸੀਂ ਅਚੇਤਨ ਮਨ ਅੱਗੇ ਇੱਕ ਬਿੰਬ ਰੱਖੋ ਕਿ ਤੁਸੀਂ ਆਪਣੇ ਜੀਵਨ ਸਾਥੀ ਵਿੱਚ ਕਿਹੜੇ ਕਿਹੜੇ ਗੁਣ ਚਾਹੁੰਦੇ ਹੋ। ਹੇਠ ਲਿਖੀ ਤਕਨੀਕ ਬਹੁਤ ਲਾਭਕਾਰੀ ਸਿੱਧ ਹੋ ਸਕਦੀ ਹੈ। ਰਾਤ ਸਮੇਂ ਆਰਾਮ ਕੁਰਸੀ ਤੇ ਬੈਠ ਕੇ ਅੱਖਾਂ ਬੰਦ ਕਰ ਲਓ, ਸਰੀਰ ਢਿੱਲਾ ਛੱਡ ਦਿਓ, ਸ਼ਾਂਤ ਚਿੱਤ ਹੋ ਕੇ ਵਿਚਾਰ ਗ੍ਰਹਿਣ ਕਰਨ ਯੋਗ ਹੋਵੋ। ਆਪਣੇ ਅਚੇਤਨ ਮਨ ਨਾਲ ਗੱਲਬਾਤ ਕਰੋ। ਉਸ ਨੂੰ ਕਹੋ, ਮੈਂ ਇੱਕ ਵਿਅਕਤੀ ਨੂੰ ਆਪਣੇ ਅਨੁਭਵ ਨਾਲ ਆਕਰਸ਼ਿਤ ਕਰਨਾ ਚਾਹੁੰਦੀ ਹਾਂ ਜੋ ਇਮਾਨਦਾਰ, ਸੱਚਾ, ਵਿਸ਼ਵਾਸਯੋਗ, ਸ਼ਾਂਤ ਸੁਭਾਅ, ਖੁਸ਼ ਅਤੇ ਭਰਪੂਰ ਹੋਵੇ। ਉਹ ਸਾਰੇ ਗੁਣ ਜਿਹੜੇ ਮੈਨੂੰ ਚੰਗੇ ਲੱਗਦੇ ਹਨ, ਉਹਨਾਂ ਨੂੰ ਮੈਂ ਆਪਣੇ ਅਵਚੇਤਨ ਮਨ ਵਿੱਚ ਵਸਾ ਰਹੀ ਹਾਂ। ਇਹ ਗੁਣ ਮੇਰਾ ਹਿੱਸਾ ਬਣ ਗਏ ਹਨ ਅਤੇ ਮੇਰੇ ਅਚੇਤਨ ਮਨ 'ਚ ਗਹਿਰੇ ਬੈਠ ਗਏ ਹਨ। ਮੈਨੂੰ ਪਤਾ ਹੈ ਕਿ ਆਕਰਸ਼ਣ ਦਾ ਲਾਜ਼ਮੀ ਨਿਯਮ ਵਿਸ਼ਵਾਸ ਹੈ ਅਤੇ ਮੈਂ ਆਪਣੇ ਅਚੇਤਨ ਮਨ ਅਨੁਸਾਰ ਆਪਣੇ ਪਤੀ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹਾਂ। ਮੈਨੂੰ ਪਤਾ ਹੈ ਕਿ ਮੈਂ ਉਸ ਦੀ ਖੁਸ਼ੀ ਅਤੇ ਸ਼ਾਂਤੀ ਵਿੱਚ ਯੋਗਦਾਨ ਦੇ ਸਕਦੀ ਹਾਂ। ਉਹ ਮੇਰੇ ਆਦਰਸ਼ਾਂ ਨੂੰ ਪਿਆਰ ਕਰਦਾ ਹੈ ਅਤੇ ਮੈਂ ਉਸ ਦੇ ਆਦਰਸ਼ਾਂ ਨੂੰ। ਉਹ ਮੇਰੇ ਤੇ ਹਾਵੀ ਨਹੀਂ ਹੁੰਦਾ ਅਤੇ ਨਾ ਹੀ ਮੈਂ ਉਸ ਤੇ ਹਾਵੀ ਹੁੰਦੀ ਹਾਂ। ਸਾਡੇ ਦਰਮਿਆਨ ਆਪਸੀ ਪ੍ਰੇਮ, ਆਜ਼ਾਦੀ ਅਤੇ ਸਨਮਾਨ ਦਾ ਰਿਸ਼ਤਾ ਹੈ। ਇਸ ਪ੍ਰਕਾਰ ਆਪਣੀ ਬੇਨਤੀ 'ਚ ਵਿਚਾਰ ਕਰਨ ਦਾ ਅਭਿਆਸ ਕਰੋ। ਫਿਰ ਤੁਸੀਂ ਆਪਣੇ ਮਾਨਸਿਕ ਪੱਧਰ ਤੇ ਕਲਪੇ ਗੁਣਾਂ ਵਾਲੇ ਵਿਅਕਤੀ ਨੂੰ, ਯਾਨੀ ਕਿ ਆਪਣੇ ਪਤੀ ਨੂੰ ਆਕਰਸ਼ਿਤ ਕਰਨ ਵਿੱਚ ਕਾਮਯਾਬ ਹੋ ਜਾਓਗੇ। ਤੁਹਾਡੇ ਮਨ ਦੀ ਵਿਦਵਤਾ ਰਾਹ ਕੱਢੇਗੀ। ਤੁਸੀਂ ਦੋਵੇਂ ਮਿਲੋਗੇ। ਤੁਹਾਡੇ ਅੰਦਰ ਆਪਣੇ ਪ੍ਰੇਮ, ਵਿਸ਼ਵਾਸ ਅਤੇ ਸਹਿਯੋਗ ਦੁਆਰਾ ਸਰਬ ਉੱਤਮ ਹੋਣ ਦੀ ਗਹਿਰੀ ਇੱਛਾ ਹੋਣੀ ਚਾਹੀਦੀ ਹੈ। ਅਚੇਤਨ ਮਨ ਨੂੰ ਸੌਂਪੇ ਪ੍ਰੇਮ ਉਪਹਾਰ ਨੂੰ ਪ੍ਰਾਪਤ ਕਰਨ ਲਈ ਤਿਆਰ ਰਹੋ। ਪਤਨੀ ਨੂੰ ਆਕਰਸ਼ਿਤ ਕਿਵੇਂ ਕੀਤਾ ਜਾਵੇ? ਇਸ ਕਥਨ ਨੂੰ ਮਨ ਵਿੱਚ ਵਸਾਓ, ਮੈਂ ਇੱਕ ਸਹੀ ਔਰਤ ਨੂੰ ਆਕਰਸ਼ਿਤ ਕਰ ਰਿਹਾ ਹਾਂ ਜਿਸ ਨਾਲ ਮੇਰਾ ਤਾਲਮੇਲ ਹੈ। ਇਹ ਇੱਕ ਅਧਿਆਤਮਿਕ ਮੇਲ ਹੈ ਕਿਉਂਕਿ ਇਹ ਦੈਵੀ ਪ੍ਰੇਮ ਦੀ ਕਾਰਜਸ਼ੈਲੀ ਹੈ। ਇਸ ਔਰਤ ਨਾਲ ਮੈਂ ਪੂਰੀ ਤਰ੍ਹਾਂ ਘੁਲ ਮਿਲ ਸਕਦਾ ਹਾਂ। ਮੈਂ ਇਸ ਨੂੰ ਪ੍ਰੇਮ, ਰੌਸ਼ਨੀ, ਸ਼ਾਂਤੀ, ਖੁਸ਼ੀ ਦੇ ਸਕਦਾ ਹਾਂ। ਮੈਂ ਇਸ ਗੱਲ ਦਾ ਅਹਿਸਾਸ ਹੈ ਕਿ ਮੈਂ ਇਸ ਔਰਤ ਦੇ ਜੀਵਨ ਨੂੰ ਸੰਪੂਰਨ ਬਣਾ ਸਕਦਾ ਹਾਂ। ਮੇਰੀ ਇੱਛਾ ਹੈ ਕਿ ਇਸ ਵਿੱਚ ਇਹ ਵਿਸ਼ੇਸ਼ਤਾਵਾਂ ਅਤੇ ਗੁਣ ਹੋਣ। ਉਹ ਧਾਰਮਿਕ, ਸ਼ਰਧਾਵਾਨ ਅਤੇ ਸੱਚੀ ਹੋਵੇ। ਉਹ ਠਰਮੇ ਵਾਲੀ, ਸ਼ਾਂਤ ਅਤੇ ਪ੍ਰਸੰਨ ਸੁਭਾਅ ਵਾਲੀ ਹੋਵੇ। ਉਸ ਕੋਲ ਪਿਆਰ, ਸੱਚਾਈ ਅਤੇ ਸੁੰਦਰਤਾ ਹੋਵੇ। ਮੈਂ ਆਪਣੀ ਆਦਰਸ਼ ਜੀਵਨ ਸਾਥਣ ਨੂੰ ਸਵੀਕਾਰ ਕਰਦਾ ਹਾਂ। ਤੁਸੀਂ ਵੀ ਸ਼ਾਂਤਮਈ ਢੰਗ ਨਾਲ ਸੋਚਦੇ ਅਤੇ ਇੱਛਾ ਰੱਖਦੇ ਹੋ ਅਤੇ ਜੋ ਗੁਣ ਆਪਣੇ ਜੀਵਨ ਸਾਥਣ ਵਿੱਚ ਹੋਣ ਦੀ ਤਮੰਨਾ ਕਰਦੇ ਹੋ, ਉਹਨਾਂ ਨੂੰ ਤੁਸੀਂ ਆਪਣੇ ਮਨ ਵਿੱਚ ਅੰਕਿਤ ਕਰ ਲਓ। ਇਸ ਤੋਂ ਬਾਅਦ ਤੁਹਾਡੇ ਅਚੇਤਨ ਮਨ ਦੀਆਂ ਤਰੰਗਾਂ ਤੁਹਾਨੂੰ ਦੋਵਾਂ ਨੂੰ ਇੱਕਮਿਕ ਕਰ ਦੇਣਗੀਆਂ।
ਤੀਜੀ ਗਲਤੀ ਦੀ ਕੋਈ ਲੋੜ ਨਹੀਂ। ਇੱਕ ਅਧਿਆਪਿਕਾ ਨੇ ਮੈਨੂੰ ਕਿਹਾ, ਮੇਰਾ 3 ਵਾਰ ਵਿਆਹ ਹੋ ਚੁੱਕਾ ਹੈ, ਪਰ ਮੇਰੇ ਤਿੰਨੇ ਪਤੀ ਸੁਸਤ, ਝੁਕਣ ਵਾਲੇ ਅਤੇ ਸਭ ਫੈਸਲਿਆਂ ਲਈ ਮੇਰੇ ਤੇ ਨਿਰਭਰ ਰਹਿਣ ਵਾਲੇ ਨਿਕਲੇ। ਮੇਰੇ ਵੱਲ ਅਜਿਹੇ ਮਰਦ ਹੀ ਕਿਉਂ ਆਕਰਸ਼ਿਤ ਹੁੰਦੇ ਹਨ? ਮੈਂ ਉਸ ਨੂੰ ਪੁੱਛਿਆ, ਕੀ ਤੈਨੂੰ ਪਤਾ ਸੀ ਕਿ ਤੇਰੇ ਪਤੀ ਏਦਾਂ ਦੇ ਸੁਭਾਅ ਵਾਲੇ ਹਨ? ਉਸ ਨੇ ਜਵਾਬ ਦਿੱਤਾ, ਬਿਲਕੁਲ ਨਹੀਂ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਉਹਨਾਂ ਨਾਲ ਵਿਆਹ ਕਿਉਂ ਕਰਾਉਂਦੀ? ਸਪਸ਼ਟ ਹੈ ਕਿ ਉਸ ਨੇ ਆਪਣੀ ਪਹਿਲੀ ਗਲਤੀ ਤੋਂ ਸਬਕ ਨਹੀਂ ਸਿੱਖਿਆ। ਉਸ ਕੋਲ ਆਪਣੀ ਸ਼ਖਸੀਅਤ ਨਾਲ ਸੰਬੰਧਿਤ ਸਮੱਸਿਆ ਸੀ। ਉਹ ਬਲਸ਼ਾਲੀ ਅਤੇ ਰੋਹਬ ਵਾਲੀ ਸੀ ਅਤੇ ਅਚੇਤਨ ਰੂਪ 'ਚ ਜੋ ਸੁਸਤ, ਡਰੂ ਅਤੇ ਝੁਕਣ ਵਾਲਾ ਹੋਵੇ ਤਾਂ ਕਿ ਉਹ ਪਤੀ ਉੱਪਰ ਰੋਹਬ ਝਾੜ ਸਕੇ। ਇਹ ਸਭ ਕੁਝ ਅਣਜਾਣੇ 'ਚੋਂ ਹੀ ਹੋ ਰਿਹਾ ਸੀ ਤੇ ਉਸ ਨੂੰ ਉਸੇ ਤਰ੍ਹਾਂ ਦੇ ਪਤੀ ਮਿਲਦੇ ਰਹੇ ਜਿਹੋ ਜਿਹੇ ਉਸਦੇ ਅਚੇਤਨ ਰੂਪ 'ਚ ਚਾਹੁੰਦੀ ਸੀ। ਇੱਕ ਸਹੀ ਮਾਨਸਿਕ ਪ੍ਰਣਾਲੀ ਵਰਤ ਕੇ ਉਸ ਨੂੰ ਆਪਣੀ ਸੋਚ ਨੂੰ ਤਬਦੀਲ ਕਰ ਲੈਣਾ ਚਾਹੀਦਾ ਸੀ। ਉਸ ਨੇ ਨਾ ਪੱਖੀ ਰੁਝਾਨ ਨੂੰ ਕਿਵੇਂ ਰੋਕਿਆ? ਕੀ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਜਿਸ ਪ੍ਰਕਾਰ ਦੇ ਆਦਰਸ਼ ਜੀਵਨ ਸਾਥੀ ਦੀ ਤੁਸੀਂ ਕਲਪਨਾ ਕਰਦੇ ਹੋ, ਉਸੇ ਤਰ੍ਹਾਂ ਦਾ ਤੁਹਾਨੂੰ ਮਿਲ ਜਾਵੇਗਾ? ਉੱਪਰ ਜਿਸ ਅਧਿਆਪਕ ਔਰਤ ਦੀ ਮਿਸਾਲ ਦਿੱਤੀ ਗਈ ਹੈ, ਉਸ ਨੇ ਇਸ ਸਰਲ ਜਿਹੇ ਸੱਚ ਨੂੰ ਸਮਝਿਆ। ਆਪਣੇ ਬਲ ਅਤੇ ਰੋਹਬ ਵਾਲੇ ਸੁਭਾਅ ਨੂੰ ਤਬਦੀਲ ਕਰਕੇ ਆਪਣੇ ਜੀਵਨ ਸਾਥੀ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਉਸ ਨੇ ਇਸ ਪ੍ਰਕਾਰ ਵਿਸ਼ੇਸ਼ ਪ੍ਰਾਰਥਨਾ ਕੀਤੀ। ਮੈਂ ਆਪਣੀਆਂ ਸੋਚਾਂ ਵਿੱਚ ਉਸ ਪ੍ਰਕਾਰ ਦਾ ਮਰਦ ਸਿਰਜ ਰਹੀ ਹਾਂ ਜਿਸ ਨੂੰ ਮੈਂ ਦਿਲੋਂ ਚਾਹੁੰਦੀ ਹਾਂ। ਮੈਂ ਅਜਿਹੇ ਮਰਦ ਨੂੰ ਆਕਰਸ਼ਿਤ ਕਰਾਂਗੀ ਜੋ ਮਜ਼ਬੂਤ, ਸ਼ਕਤੀਸ਼ਾਲੀ, ਪ੍ਰੇਮ ਕਰਨ ਵਾਲਾ, ਸਫਲ ਇਨਸਾਨ, ਇਮਾਨਦਾਰ, ਵਫਾਦਾਰ ਅਤੇ ਵਿਸ਼ਵਾਸ ਪਾਤਰ ਹੋਵੇ। ਉਸ ਨੂੰ ਮੇਰੇ ਨਾਲ ਪ੍ਰੇਮ ਅਤੇ ਖੁਸ਼ੀ ਮਿਲੇ। ਉਹ ਜਿੱਥੇ ਮੈਨੂੰ ਲਿਜਾਵੇਗਾ, ਮੈਂ ਜਾਵਾਂਗੀ। ਮੈਨੂੰ ਪਤਾ ਹੈ ਉਹ ਮੈਨੂੰ ਚਾਹੁੰਦਾ ਹੈ ਤੇ ਮੈਂ ਵੀ ਉਹਨੂੰ ਚਾਹੁੰਦੀ ਹਾਂ। ਮੈਂ ਇਮਾਨਦਾਰ, ਭਰੋਸਾ ਕਰਨ ਵਾਲੀ, ਪ੍ਰੇਮ ਕਰਨ ਵਾਲੀ ਅਤੇ ਦਿਆਲੂ ਹਾਂ। ਮੇਰੇ ਕੋਲ ਉਸ ਨੂੰ ਦੇਣ ਲਈ ਬੇਸ਼ਕੀਮਤੀ ਉਪਹਾਰ ਹਨ: ਸ਼ੁਭ ਕਾਮਨਾਵਾਂ, ਖੁਸ਼ੀਆਂ ਭਰਿਆ ਦਿਲ ਅਤੇ ਨਿਰੋਗ ਸਰੀਰ। ਉਹ ਵੀ ਮੈਨੂੰ ਇਹੋ ਕੁਝ ਦੇਵੇਗਾ। ਇਹ ਆਪਸੀ ਸਹਿਮਤੀ ਵਾਲਾ ਲੈਣ ਦੇਣ ਹੈ। ਮੈਂ ਦੇਣਦਾਰ ਹਾਂ, ਉਹ ਲੈਣਹਾਰ ਹੈ। ਦੈਵੀ ਵਿਦਵਤਾ ਜਾਣਦੀ ਹੈ ਕਿ ਅਜਿਹਾ ਮਰਦ ਕਿੱਥੇ ਹੈ। ਮੇਰੇ ਅਚੇਤਨ ਮਨ 'ਚੋਂ ਗਹਿਰੀ ਵਿਦਵਤਾ ਸਾਨੂੰ ਨਜ਼ਦੀਕ ਲਿਆ ਰਹੀ ਹੈ। ਮੈਂ ਇਹ ਪ੍ਰਾਰਥਨਾ ਅਚੇਤਨ ਮਨ ਨੂੰ ਸੌਂਪਦੀ ਹਾਂ। ਉਹ ਜਾਣਦਾ ਹੈ ਕਿ ਕਿਵੇਂ ਕਰਨਾ ਹੈ। ਮੈਂ ਉੱਤਮ ਜਵਾਬ ਲਈ ਅਗਾਊਂ ਧੰਨਵਾਦੀ ਹਾਂ। ਉਸ ਨੇ ਦਿਨ ਰਾਤ ਇਹ ਪ੍ਰਾਰਥਨਾ ਕੀਤੀ। ਉਸ ਨੂੰ ਪਤਾ ਸੀ ਕਿ ਪ੍ਰਾਰਥਨਾ ਬਾਰ-ਬਾਰ ਦੁਹਰਾਉਣ ਨਾਲ ਮਾਨਸਿਕ ਰੂਪ ਨਾਲ ਉਸ ਤੱਕ ਅੱਪੜ ਜਾਵੇਗੀ ਜਿਸ ਨੂੰ ਉਸ ਦੀ ਤਲਾਸ਼ ਹੈ। ਉਸ ਦੀ ਪ੍ਰਾਰਥਨਾ ਦਾ ਜਵਾਬ। ਕਈ ਮਹੀਨੇ ਬੀਤ ਗਏ। ਉਸ ਕੋਲ ਕਈ ਪੇਸ਼ਕਸ਼ਾਂ ਆਈਆਂ, ਪਰ ਉਹ ਕਿਸੇ ਤੇ ਵੀ ਸਹਿਮਤ ਨਹੀਂ ਸੀ। ਜਦੋਂ ਉਹ ਸਵਾਲ ਕਰਨ ਲੱਗਦੀ, ਸ਼ੱਕ ਜ਼ਾਹਿਰ ਕਰਦੀ ਜਾਂ ਟਾਲਾ ਵੱਟਣ ਲੱਗਦੀ, ਤਾਂ ਉਹ ਆਪਣੇ ਆਪ ਨੂੰ ਸਮਝਾਉਂਦੀ ਕਿ ਅਚੇਤਨ ਮਨ ਵਿਦਵਤਾ ਹੀ ਆਪਣੇ ਆਪ ਮਸਲਾ ਹੱਲ ਕਰੇਗੀ।
ਉਸ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤਲਾਕ ਦੇ ਚੱਲ ਰਹੇ ਮੁਕੱਦਮੇ ਦੀ ਅੰਤਮ ਸੁਣਵਾਈ ਹੋ ਗਈ ਅਤੇ ਉਸ ਨੂੰ ਉਸ ਦੇ ਤੀਜੇ ਪਤੀ ਤੋਂ ਤਲਾਕ ਮਿਲ ਗਿਆ, ਜਿਸ ਨਾਲ ਉਸ ਨੂੰ ਮਾਨਸਿਕ ਪੱਧਰ ਤੇ ਬੜੀ ਰਾਹਤ ਮਿਲੀ। ਕੁਝ ਚਿਰ ਬਾਅਦ ਉਸ ਨੂੰ ਇੱਕ ਡਾਕਟਰ ਦੀ ਕਲੀਨਿਕ ਵਿੱਚ ਰਿਸੈਪਸ਼ਨਿਸਟ ਦੀ ਨੌਕਰੀ ਮਿਲ ਗਈ। ਉਸ ਨੇ ਮੈਨੂੰ ਦੱਸਿਆ ਕਿ ਜਿਵੇਂ ਹੀ ਉਸ ਨੇ ਡਾਕਟਰ ਨੂੰ ਦੇਖਿਆ, ਉਸ ਨੂੰ ਯਕੀਨ ਆ ਗਿਆ ਕਿ ਇਹੋ ਹੀ ਉਹ ਆਦਮੀ ਹੈ ਜਿਸ ਵਾਸਤੇ ਉਹ ਪ੍ਰਾਰਥਨਾ ਕਰਿਆ ਕਰਦੀ ਸੀ। ਪ੍ਰਤੱਖ ਤੌਰ ਤੇ ਡਾਕਟਰ ਵੀ ਅਜਿਹਾ ਹੀ ਸੋਚਦਾ ਸੀ, ਕਿਉਂਕਿ ਪਹਿਲੇ ਹਫ਼ਤੇ ਹੀ ਡਾਕਟਰ ਨੇ ਉਸ ਔਰਤ ਨੂੰ ਵਿਆਹ ਦੀ ਪੇਸ਼ਕਸ਼ ਕਰ ਦਿੱਤੀ। ਉਸ ਦਾ ਵਿਆਹੁਤਾ ਜੀਵਨ ਬੜਾ ਸੁਖਾਵਾਂ ਸੀ। ਡਾਕਟਰ ਸੁਸਤ ਜਾਂ ਡਰੂ ਤਬੀਅਤ ਦਾ ਨਹੀਂ ਸੀ, ਸਗੋਂ ਅਸਲੀ ਮਰਦ ਸੀ। ਉਹ ਫੁੱਟਬਾਲ ਦਾ ਖਿਡਾਰੀ ਰਿਹਾ ਸੀ, ਨਾਮਵਰ ਐਥਲੀਟ ਰਿਹਾ ਸੀ ਅਤੇ ਗਹਿਰਾ ਅਧਿਆਤਮਕ ਸੀ, ਭਾਵੇਂ ਕਿ ਉਹ ਤੰਗ ਨਜ਼ਰੀ ਵਾਲੇ ਧਾਰਮਿਕ ਲੋਕਾਂ ਵਾਂਗ ਨਹੀਂ ਸੀ। ਉਸ ਔਰਤ ਨੇ ਸਾਰਾ ਕੁਝ ਆਪਣੀ ਪ੍ਰਾਰਥਨਾ ਸਦਕਾ ਹਾਸਲ ਕੀਤਾ। ਉਸ ਨੇ ਜੋ ਚਾਹਿਆ, ਉਸ ਨੂੰ ਪ੍ਰਾਪਤ ਹੋਇਆ। ਦੂਜੇ ਸ਼ਬਦਾਂ 'ਚ, ਉਹ ਮਾਨਸਿਕ ਤੇ ਭਾਵਨਾਤਮਕ ਪੱਧਰ ਤੇ ਆਪਣੀ ਸੋਚ ਨਾਲ ਇਕਸੁਰ ਸੀ ਅਤੇ ਸੋਚ ਉਸ ਦਾ ਉਸੇ ਪ੍ਰਕਾਰ ਅੰਗ ਬਣ ਗਈ ਜਿਵੇਂ ਇੱਕ ਸੇਬ ਆਪਣੇ ਵਿੱਚ ਪ੍ਰਵਾਹਿਤ ਹੋਣ ਵਾਲੇ ਲਹੂ ਗੇੜ ਨਾਲ ਇਕਸੁਰ ਹੋ ਜਾਂਦਾ ਹੈ। ਕੀ ਮੈਨੂੰ ਤਲਾਕ ਲੈਣਾ ਚਾਹੀਦਾ ਹੈ? ਤਲਾਕ ਇੱਕ ਨਿੱਜੀ ਮਸਲਾ ਹੈ। ਇਸ ਨੂੰ ਸਰਬ ਸਧਾਰਨ ਨਹੀਂ ਕਰਨਾ ਚਾਹੀਦਾ। ਕੁਝ ਕੇਸਾਂ ਵਿੱਚ ਤਾਂ ਲੱਗਦਾ ਹੈ ਕਿ ਇਹ ਵਿਆਹ ਹੀ ਨਹੀਂ ਹੋਣਾ ਚਾਹੀਦਾ ਸੀ। ਕੁਝ ਕੇਸਾਂ ਵਿੱਚ ਤਾਂ ਤਲਾਕ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ। ਜਿਵੇਂ ਕਿਸੇ ਇਕੱਲੇ ਬੰਦੇ ਲਈ ਵਿਆਹ ਕਰਾਉਣਾ ਇਕੱਲਤਾ ਦੂਰ ਕਰਨ ਦਾ ਕੋਈ ਹੱਲ ਨਹੀਂ। ਤਲਾਕ ਕਿਸੇ ਇੱਕ ਬੰਦੇ ਲਈ ਦਰੁਸਤ ਹੋ ਸਕਦਾ ਹੈ, ਪਰ ਕਿਸੇ ਹੋਰ ਬੰਦੇ ਲਈ ਗਲਤੀ ਹੋ ਸਕਦਾ ਹੈ। ਇੱਕ ਤਲਾਕਸ਼ੁਦਾ ਔਰਤ ਆਪਣੀਆਂ ਉਹਨਾਂ ਭੈਣਾਂ ਤੋਂ ਵਧੇਰੇ ਗੰਭੀਰ ਅਤੇ ਸਾਊ ਹੋ ਸਕਦੀ ਹੈ, ਜਿਹੜੀਆਂ ਝੂਠ ਵਰਗਾ ਵਿਆਹੁਤਾ ਜੀਵਨ ਭੋਗ ਰਹੀਆਂ ਹਨ। ਮਿਸਾਲ ਵਜੋਂ, ਮੈਂ ਇੱਕ ਵਾਰ ਇੱਕ ਔਰਤ ਨਾਲ ਗੱਲਬਾਤ ਕੀਤੀ ਜਿਸ ਦਾ ਪਤੀ ਨਸ਼ੇੜੀ, ਅਪਰਾਧੀ, ਪਤਨੀ ਨੂੰ ਕੁੱਟਣ ਵਾਲਾ ਤੇ ਨਿਕੰਮਾ ਸੀ। ਉਸ ਦੇ ਮਨ 'ਚ ਇਹ ਬਿਠਾਇਆ ਗਿਆ ਸੀ ਕਿ ਤਲਾਕ ਬੜੀ ਮਾੜੀ ਚੀਜ਼ ਹੈ। ਮੈਂ ਉਸ ਨੂੰ ਸਮਝਾਇਆ ਕਿ ਸ਼ਾਦੀ ਦੋ ਸਰੀਰਾਂ ਦੀ ਨਹੀਂ, ਸਗੋਂ ਦੋ ਦਿਲਾਂ ਦੀ ਹੁੰਦੀ ਹੈ। ਜੇ ਦੋ ਦਿਲ ਇਕਸੁਰਤਾ, ਪਿਆਰ ਅਤੇ ਗੰਭੀਰਤਾ ਨਾਲ ਧੜਕਦੇ ਹਨ, ਤਾਂ ਅਸਲ ਸ਼ਾਦੀ ਹੈ। ਦਿਲਾਂ ਦਾ ਕੰਮ ਸਿਰਫ ਪਿਆਰ ਕਰਨਾ ਹੈ। ਮੇਰੀ ਇਹ ਨਸੀਹਤ ਸੁਣ ਕੇ ਉਹ ਸਮਝ ਗਈ ਕਿ ਕੀ ਕਰਨਾ ਹੈ। ਉਹ ਦਿਲੋਂ ਸਮਝ ਗਈ ਕਿ ਅਜਿਹਾ ਕੋਈ ਦੈਵੀ ਵਿਧਾਨ ਨਹੀਂ ਜੋ ਉਸ ਨੂੰ ਮਾਰ ਖਾਣ, ਡਰਨ ਅਤੇ ਧਮਕੀਆਂ ਖਾਣ ਲਈ ਮਜਬੂਰ ਕਰੇ, ਸਿਰਫ ਇਸੇ ਕਰਕੇ ਕਿ ਵਿਆਹ ਕਰਵਾਉਣ ਵਾਲੇ ਪਾਦਰੀ ਨੇ ਇਹ ਐਲਾਨ ਕੀਤਾ ਸੀ ਕਿ ਮੈਂ ਤੁਹਾਨੂੰ ਪਤੀ-ਪਤਨੀ ਐਲਾਨ ਕਰਦਾ ਹਾਂ। ਜੇ ਤੁਸੀਂ ਦੁਵਿਧਾ ਵਿੱਚ ਹੋ ਕਿ ਕੀ ਕੀਤਾ ਜਾਵੇ, ਤਾਂ ਅਗਵਾਈ ਲਵੋ। ਜਾਣ ਲਓ ਕਿ ਸਮੱਸਿਆ ਦਾ ਕੋਈ ਹੱਲ ਜ਼ਰੂਰ ਹੁੰਦਾ ਹੈ। ਤੁਹਾਨੂੰ ਇਹ ਹੱਲ ਲੱਭ ਜਾਵੇਗਾ। ਆਪਣੀ ਆਤਮਾ ਦੀ ਖਾਮੋਸ਼ ਅਗਵਾਈ ਦੀ ਪੈਰਵੀ ਕਰੋ। ਇਹ ਸ਼ਾਂਤੀ ਵਿੱਚ ਤੁਹਾਡੇ ਨਾਲ ਗੱਲਾਂ ਕਰੇਗੀ। ਤਲਾਕ ਵੱਲ ਵੇਗ। ਪਿੱਛੇ ਜਿਹੇ ਇੱਕ ਜਵਾਨ ਪਤੀ-ਪਤਨੀ, ਜਿਨ੍ਹਾਂ ਦਾ ਵਿਆਹ ਕੁਝ ਮਹੀਨੇ ਪਹਿਲਾਂ ਹੀ ਹੋਇਆ ਸੀ, ਤਲਾਕ ਮੰਗ ਰਹੇ ਸਨ। ਮੈਨੂੰ ਪਤਾ ਲੱਗਾ ਕਿ ਪਤੀ ਨੂੰ ਇਹ ਡਰ ਸੀ ਕਿ ਉਸ ਦੀ ਪਤਨੀ ਉਸ ਨੂੰ ਛੱਡ ਜਾਵੇਗੀ। ਉਸ ਨੂੰ ਯਕੀਨ ਸੀ ਕਿ ਉਸ ਦੀ ਪਤਨੀ ਬੇਵਫਾ ਹੈ। ਇਹ ਵਿਚਾਰ ਉਹਦੇ ਮਨ ਨੂੰ ਖੁਰਚਦੇ ਰਹਿੰਦੇ ਸਨ ਅਤੇ ਉਹਦੇ ਅੰਦਰ ਜਨੂੰਨ ਜਿਹਾ ਬਣਾ ਚੁੱਕੇ ਸਨ। ਉਸ ਦਾ ਮਾਨਸਿਕ ਰੁਝਾਨ ਇਕੱਲਤਾ ਪਸੰਦ ਅਤੇ ਸ਼ੱਕੀ ਬਣ ਗਿਆ।
ਔਰਤ ਉਸ ਨੂੰ ਗੈਰ ਜ਼ਿੰਮੇਵਾਰ ਸਮਝਦੀ ਸੀ। ਉਸ ਬੰਦੇ ਦੀ ਸੋਚ ਹਾਰ ਤੇ ਇਕੱਲਤਾ ਦਾ ਮਾਹੌਲ ਦੋਵਾਂ ਤੇ ਅਸਰ ਪਾ ਰਿਹਾ ਸੀ। ਇਹ ਸਾਰੇ ਕੁਝ ਨੇ ਮਾਨਸਿਕ ਪਿਛੋਕੜ ਦੇ ਆਧਾਰ ਤੇ ਇੱਕ ਖਾਸ ਤਰ੍ਹਾਂ ਦੀ ਸਥਿਤੀ ਅਤੇ ਕਾਰਜ ਦੀ ਦਿਸ਼ਾ ਸਿਰਜ ਦਿੱਤੀ। ਕਿਰਿਆ ਪ੍ਰਤੀਕਿਰਿਆ ਜਾਂ ਕਾਰਨ ਪ੍ਰਭਾਵ ਦਾ ਨਿਯਮ ਇੱਕ ਸਥਾਪਿਤ ਨਿਯਮ ਹੈ। ਸੋਚਾਂ ਕਾਰਜ ਹਨ ਅਤੇ ਅਚੇਤਨ ਮਨ ਹੁੰਗਾਰਾ ਪ੍ਰਤੀਕਿਰਿਆ ਹੈ। ਪਤਨੀ ਨੇ ਘਰ ਛੱਡ ਦਿੱਤਾ, ਪਤੀ ਤੋਂ ਤਲਾਕ ਮੰਗ ਲਿਆ। ਇਸੇ ਗੱਲੋਂ ਪਤੀ ਡਰਿਆ ਹੋਇਆ ਸੀ ਅਤੇ ਯਕੀਨ ਕਰ ਰਿਹਾ ਸੀ ਕਿ ਉਸ ਦੀ ਪਤਨੀ ਇੰਜ ਹੀ ਕਰੇਗੀ। ਤਲਾਕ ਦੀ ਸ਼ੁਰੂਆਤ ਮਨ 'ਚੋਂ ਹੁੰਦੀ ਹੈ। ਤਲਾਕ ਪਹਿਲਾਂ ਮਨ 'ਚ ਪੈਦਾ ਹੁੰਦਾ ਹੈ, ਕਾਨੂੰਨੀ ਪ੍ਰਕਿਰਿਆ ਬਾਅਦ 'ਚ ਸ਼ੁਰੂ ਹੁੰਦੀ ਹੈ। ਉੱਪਰ ਦੱਸੇ ਪਤੀ ਪਤਨੀ ਕਦੇ ਨਿਰਾਸ਼, ਡਰ ਅਤੇ ਸ਼ੱਕ ਅਤੇ ਗੁੱਸੇ ਨਾਲ ਭਰੇ ਹੋਏ ਸਨ। ਇਹ ਰੁਝਾਨ ਸਾਰੇ ਬਹੁਤ ਕੁਝ ਨੂੰ ਕਮਜ਼ੋਰ ਕਰਦਾ ਹੈ, ਥਕਾ ਦਿੰਦਾ ਹੈ, ਖੰਡਿਤ ਕਰ ਦਿੰਦਾ ਹੈ। ਉਹ ਜਾਣਦੇ ਹਨ ਕਿ ਨਫ਼ਰਤ ਤੋੜਦੀ ਹੈ, ਪਿਆਰ ਜੋੜਦਾ ਹੈ। ਉਹਨਾਂ ਨੇ ਉਹ ਸਾਰਾ ਕੁਝ ਮਹਿਸੂਸ ਕੀਤਾ ਜੋ ਮਾਨਸਿਕ ਤੌਰ ਤੇ ਕਰਦੇ ਰਹੇ ਸਨ। ਉਹਨਾਂ ਚੋਂ ਕਿਸੇ ਨੂੰ ਵੀ ਮਾਨਸਿਕ ਸਿਧਾਂਤ ਦੀ ਜਾਣਕਾਰੀ ਨਹੀਂ ਸੀ। ਉਹ ਆਪਣੇ ਮਨਾਂ ਦਾ ਦੁਰਉਪਯੋਗ ਕਰ ਰਹੇ ਸਨ ਅਤੇ ਕਲੇਸ਼ ਅਤੇ ਦੁੱਖ ਲਿਆ ਰਹੇ ਸਨ। ਮੇਰੇ ਸਲਾਹ ਦੇਣ ਤੇ ਇਹ ਦੋਵੇਂ ਇਕੱਠਿਆਂ ਵਾਪਸ ਆ ਗਏ ਅਤੇ ਪ੍ਰਾਰਥਨਾ ਵਿਧੀ ਨੂੰ ਅਪਣਾਇਆ। ਉਹ ਦੋਵੇਂ ਇੱਕ ਦੂਜੇ ਨੂੰ ਪਿਆਰ, ਸ਼ਾਂਤੀ ਅਤੇ ਸ਼ੁਭ ਇੱਛਾਵਾਂ ਦੇਣ ਲੱਗੇ। ਦੋਵਾਂ ਨੇ ਸਦਭਾਵਨਾ, ਸਿਹਤ ਅਤੇ ਸ਼ਾਂਤੀ ਇੱਕ ਦੂਜੇ 'ਚ ਉਪਜਾਉਣ ਦਾ ਯਤਨ ਕੀਤਾ ਅਤੇ ਉਹ ਹਰ ਰਾਤ ਇਕੱਠਿਆਂ ਬਹਿ ਕੇ ਬਾਰੀ-ਬਾਰੀ ਬਾਈਬਲ ਦਾ ਪਾਠ ਕਰਦੇ ਸਨ। ਉਹਨਾਂ ਦਾ ਵਿਆਹ ਹਰ ਰੋਜ਼ ਵਧੇਰੇ ਸੁੰਦਰ ਹੁੰਦਾ ਗਿਆ। ਝਗੜਾਲੂ ਪਤਨੀ। ਕਈ ਵਾਰੀ ਪਤਨੀ ਦੇ ਚਿੜਚਿੜੇਪਨ ਦਾ ਕਾਰਨ ਇਹ ਹੁੰਦਾ ਹੈ ਕਿ ਉਸ ਵੱਲ ਕੋਈ ਧਿਆਨ ਨਹੀਂ ਦਿੰਦਾ। ਉਸ ਨੂੰ ਪਿਆਰ ਅਤੇ ਦੁਲਾਰ ਦੀ ਚਾਹਤ ਹੁੰਦੀ ਹੈ। ਆਪਣੀ ਪਤਨੀ ਵੱਲ ਧਿਆਨ ਦਿਓ ਅਤੇ ਉਸ ਦੀ ਹੌਸਲਾ ਅਫਜ਼ਾਈ ਕਰੋ। ਉਸ ਦੇ ਕੀਤੇ ਕੰਮਾਂ ਦੀ ਪ੍ਰਸ਼ੰਸਾ ਕਰੋ। ਅਜਿਹੀਆਂ ਚਿੜਚਿੜੇ ਮਿਜ਼ਾਜ ਵਾਲੀਆਂ ਔਰਤਾਂ ਵੀ ਹਨ ਜੋ ਚਾਹੁੰਦੀਆਂ ਹਨ ਕਿ ਉਹਨਾਂ ਦਾ ਪਤੀ ਕਿਸੇ ਖਾਸ ਕਿਸਮ ਦਾ ਰੁਝਾਨ ਅਪਣਾਵੇ। ਕਿਸੇ ਵੀ ਵਿਅਕਤੀ ਤੋਂ ਛੁਟਕਾਰਾ ਪਾਉਣ ਦਾ ਇਹ ਸਭ ਤੋਂ ਕਾਰਾਗਰ ਤਰੀਕਾ ਮੰਨਿਆ ਜਾਂਦਾ ਹੈ। ਪਤੀ ਪਤਨੀ ਨੂੰ ਗਿਰਝਾਂ ਵਰਗੇ ਬਣਨੋਂ ਗੁਰੇਜ਼ ਕਰਨਾ ਚਾਹੀਦਾ ਹੈ। ਇੱਕ ਦੂਜੇ ਦੇ ਨਿੱਕੇ-ਨਿੱਕੇ ਨੁਕਸਾਂ ਅਤੇ ਗਲਤੀਆਂ ਨੂੰ ਹਵਾ ਦੇਣੀ ਬੰਦ ਕਰਨੀ ਚਾਹੀਦੀ ਹੈ। ਇੱਕ ਦੂਜੇ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਇੱਕ ਦੂਜੇ ਵਿਚਲੇ ਉਸਾਰੂ ਗੁਣਾਂ ਤੇ ਅਦਭੁਤ ਵਿਸ਼ੇਸ਼ਤਾਵਾਂ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਸੋਚੀਂ ਡੁੱਬਾ, ਰੁਸੇਵੇਂ ਭਰਿਆ ਪਤੀ। ਜੇ ਕੋਈ ਪਤੀ ਹਮੇਸ਼ਾ ਸੋਚੀਂ ਡੁੱਬਾ ਰਹਿੰਦਾ ਹੈ, ਮੂੰਹ ਫੁਲਾਈ ਰੱਖਦਾ ਹੈ, ਤਾਂ ਮਨੋਵਿਗਿਆਨ ਦੀ ਭਾਸ਼ਾ 'ਚ ਉਹ ਕਿਸੇ ਹੋਰ ਇਸਤਰੀ ਨਾਲ ਸੰਬੰਧ ਰੱਖਦਾ ਹੈ। ਪਰ ਇਸਤਰੀ ਸੰਬੰਧ ਜ਼ਰੂਰੀ ਨਹੀਂ ਕਿ ਸਰੀਰਕ ਹੀ ਹੋਣ। ਇਸ ਦਾ ਅਰਥ ਆਪਣੀ ਪਤਨੀ ਤੋਂ ਇਲਾਵਾ ਕਿਸੇ ਹੋਰ ਇਸਤਰੀ ਨੂੰ ਚੰਗਾ ਸਮਝਣਾ ਜਾਂ ਮਾਨਸਿਕ ਤੌਰ ਤੇ ਉਸ ਨਾਲ ਜੁੜਨਾ ਵੀ ਹੈ। ਇਹ ਨਕਾਰਾਤਮਕ ਅਤੇ ਵਿਨਾਸ਼ਕਾਰੀ ਹੈ। ਜਦੋਂ ਇੱਕ ਪਤੀ ਆਪਣੀ ਪਤਨੀ ਤੇ ਅਚਾਨਕ ਗੁੱਸਾ ਕਰਦਾ ਹੈ, ਉਸ ਪ੍ਰਤੀ ਬਹੁਤ ਜ਼ਾਲਮ ਹੈ, ਤਾਂ ਇਸ ਦਾ ਅਰਥ ਹੈ ਕਿ ਉਹ ਬੇਵਫਾ ਹੈ। ਉਹ ਆਪਣੇ ਵਿਆਹ ਦੇ ਦਾਅਵਿਆਂ ਪ੍ਰਤੀ ਵਫਾਦਾਰ ਨਹੀਂ।
ਇਹ ਵਾਅਦੇ ਉਮਰ ਭਰ ਸਾਥ ਦੇਣ, ਪਿਆਰ ਕਰਨ ਅਤੇ ਸਨਮਾਨ ਦੇਣ ਨਾਲ ਸੰਬੰਧਿਤ ਹਨ। ਉਹ ਵਿਅਕਤੀ ਜੋ ਹਮੇਸ਼ਾ ਨਾਰਾਜ਼, ਸੜਿਆ ਭੁੱਜਿਆ ਤੇ ਗੁੱਸੇ 'ਚ ਭਰਿਆ ਰਹਿੰਦਾ ਹੈ, ਆਪਣੀਆਂ ਤੇਜ਼ ਤਰਾਰ ਗੱਲਾਂ ਨੂੰ ਨਿਗਲ ਸਕਦਾ ਹੈ, ਆਪਣੇ ਗੁੱਸੇ 'ਤੇ ਕੰਟਰੋਲ ਕਰ ਸਕਦਾ ਹੈ ਤੇ ਕੋਸ਼ਿਸ਼ ਕਰਨ ਤੇ ਸਮਝਦਾਰ, ਦਿਆਲੂ ਤੇ ਤਹਿਜ਼ੀਬ ਯਾਫ਼ਤਾ ਬਣ ਸਕਦਾ ਹੈ। ਉਹ ਬਹੁਤ ਸਾਵਧਾਨੀ ਨਾਲ ਮਤਭੇਦ ਖਤਮ ਕਰ ਸਕਦਾ ਹੈ, ਮਾਨਸਿਕ ਯਤਨ ਨਾਲ ਮਾਰੂ ਪ੍ਰਵਿਰਤੀਆਂ ਤੋਂ ਮੁਕਤ ਹੋ ਸਕਦਾ ਹੈ। ਫਿਰ ਉਹ ਸਫਲਤਾ ਨਾਲ ਖੁਸ਼ਹਾਲ ਦੰਪਤੀ ਜੀਵਨ ਨਿਭਾ ਸਕਦਾ ਹੈ। ਸਿਰਫ ਆਪਣੀ ਪਤਨੀ ਨਾਲ ਹੀ ਨਹੀਂ, ਵਪਾਰਕ ਅਤੇ ਦਫ਼ਤਰੀ ਸਹਿਯੋਗੀਆਂ ਨਾਲ ਵੀ ਇੱਕ ਸਹਿਜਤਾਪੂਰਨ ਸਥਿਤੀ ਅਪਣਾਓ ਅਤੇ ਸਿੱਟੇ ਵਜੋਂ ਤੁਸੀਂ ਸ਼ਾਂਤੀ ਅਤੇ ਸਹਾਇਤਾ ਹੀ ਪ੍ਰਾਪਤ ਕਰੋਗੇ। ਸਭ ਤੋਂ ਵੱਡੀ ਗਲਤੀ, ਆਪਣੇ ਵਿਆਹੁਤਾ ਜੀਵਨ ਬਾਰੇ ਸਮੱਸਿਆਵਾਂ ਨੂੰ ਗੁਆਂਢੀਆਂ ਅਤੇ ਰਿਸ਼ਤੇਦਾਰਾਂ ਨਾਲ ਸਾਂਝਾ ਕਰਨਾ ਬਹੁਤ ਵੱਡੀ ਗਲਤੀ ਹੈ। ਉਦਾਹਰਨ ਵਜੋਂ, ਇੱਕ ਪਤਨੀ ਆਪਣੇ ਗੁਆਂਢੀ ਨੂੰ ਕਹਿੰਦੀ ਹੈ, ਮੇਰਾ ਪਤੀ ਮੈਨੂੰ ਪੈਸੇ ਨਹੀਂ ਦਿੰਦਾ, ਆਪਣੀ ਮਾਂ ਨਾਲ ਬਦਸਲੂਕੀ ਕਰਦਾ ਹੈ, ਬਹੁਤ ਜ਼ਿਆਦਾ ਸ਼ਰਾਬ ਪੀਂਦਾ ਹੈ, ਹਮੇਸ਼ਾ ਅਪਮਾਨਿਤ ਕਰਦਾ ਹੈ, ਨਿੱਤ ਗਾਲਾਂ ਕੱਢਦਾ ਹੈ। ਤਾਂ ਅਜਿਹਾ ਕਰਕੇ ਉਹ ਆਪਣੇ ਪਤੀ ਨੂੰ ਗੁਆਂਢੀ ਦੀਆਂ ਨਜ਼ਰਾਂ ਵਿੱਚ ਨੀਵਾਂ ਵਿਖਾ ਰਹੀ ਹੈ। ਹੁਣ ਗੁਆਂਢੀ ਦੀਆਂ ਨਜ਼ਰਾਂ ਵਿੱਚ ਉਹ ਇੱਕ ਆਦਰਸ਼ ਪਤੀ ਨਹੀਂ ਹੈ। ਕਦੇ ਵੀ ਆਪਣੀ ਦੰਪਤੀ ਸਮੱਸਿਆਵਾਂ ਕਿਸੇ ਨਾਲ ਨਾ ਵੰਡੋ, ਸਿਵਾਏ ਮਾਹਿਰ ਸਲਾਹਕਾਰਾਂ ਦੇ। ਅਨੇਕਾਂ ਲੋਕਾਂ ਦੀ ਨਜ਼ਰ ਵਿੱਚ ਆਪਣੇ ਵਿਆਹੁਤਾ ਸੰਬੰਧਾਂ ਦਾ ਜਲੂਸ ਕਿਉਂ ਕੱਢਦੇ ਹੋ? ਐਨਾ ਹੀ ਨਹੀਂ, ਜਦੋਂ ਤੁਸੀਂ ਆਪਣੇ ਪਤੀ ਦੀਆਂ ਕਮੀਆਂ ਬਾਰੇ ਗੱਲ ਕਰਦੇ ਹੋ ਤਾਂ ਸੋਚਦੇ ਹੋ, ਤਾਂ ਅਸਲ ਵਿੱਚ ਤੁਸੀਂ ਆਪਣੇ ਮਨ ਅੰਦਰ ਅਜਿਹੇ ਹਾਲਾਤ ਬਣਾ ਰਹੇ ਹੋ। ਕੌਣ ਅਜਿਹੀਆਂ ਗੱਲਾਂ ਸੋਚਦਾ ਅਤੇ ਮਹਿਸੂਸਦਾ ਹੈ? ਤੁਸੀਂ ਅਜਿਹਾ ਕਰ ਰਹੇ ਹੋ। ਜਿਵੇਂ ਤੁਸੀਂ ਸੋਚਦੇ ਹੋ, ਉਸੇ ਤਰ੍ਹਾਂ ਹੀ ਆਪ ਬਣ ਜਾਂਦੇ ਹੋ। ਹੋ ਸਕਦਾ ਹੈ ਕਿ ਰਿਸ਼ਤੇਦਾਰ ਤੁਹਾਨੂੰ ਗਲਤ ਸਲਾਹ ਦੇਣ। ਇਹ ਲੋਕ ਅਕਸਰ ਇੱਕ ਪਾਸੜ, ਪੱਖਪਾਤੀ ਅਤੇ ਤਮਾਸ਼ਾ ਵੇਖੂ ਹੁੰਦੇ ਹਨ। ਇਹ ਨਿਰਪੱਖ ਹੋ ਕੇ ਸਲਾਹ ਨਹੀਂ ਦੇਣਗੇ। ਜੋ ਵੀ ਰਾਏ ਦਿੱਤੀ ਜਾਂਦੀ ਹੈ, ਉਹ ਨਿਰਪੱਖਤਾ ਦੇ ਸੁਨਹਿਰੀ ਨਿਯਮਾਂ ਨੂੰ ਤੋੜਦੀ ਹੈ, ਜੋ ਦੈਵੀ ਨਿਯਮ ਹੈ। ਅਜਿਹੀ ਸਲਾਹ ਦਰੁਸਤ ਸਲਾਹ ਨਹੀਂ ਹੋ ਸਕਦੀ। ਇਹ ਗੱਲ ਚੰਗੀ ਤਰ੍ਹਾਂ ਸਮਝਣ ਵਾਲੀ ਹੈ ਕਿ ਕੋਈ ਵੀ ਦੋ ਵਿਅਕਤੀ ਕਦੇ ਵੀ ਇੱਕ ਛੱਤ ਥੱਲੇ ਬਿਨਾਂ ਝਗੜਾ, ਦੁੱਖ ਅਤੇ ਪੀੜਾ ਤੋਂ ਨਹੀਂ ਰਹਿ ਸਕਦੇ। ਕਦੇ ਵੀ ਆਪਣੇ ਵਿਆਹੁਤਾ ਜੀਵਨ ਦੇ ਮਾੜੇ ਪੱਖ ਆਪਣੇ ਦੋਸਤਾਂ ਨੂੰ ਨਾ ਦਿਖਾਓ। ਆਪਣੀ ਲੜਾਈ ਆਪਣੇ ਤੱਕ ਸੀਮਤ ਰੱਖੋ। ਆਪਣੇ ਜੀਵਨ ਸਾਥੀ ਦੀ ਆਲੋਚਨਾ ਤੇ ਨਿੰਦਿਆ ਕਰਨ ਤੋਂ ਬਚੋ। ਪਤਨੀ ਨੂੰ ਆਪਣੇ ਵਾਂਗ ਨਾ ਬਣਾਓ। ਇੱਕ ਪਤੀ ਨੂੰ ਕਦੇ ਇਹ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਉਸ ਦੀ ਪਤਨੀ ਉਸ ਦੇ ਵਾਂਗ ਢਲ ਜਾਵੇ। ਉਸ ਦੇ ਸੁਭਾਅ ਤੋਂ ਉਲਟ ਉਸ ਨੂੰ ਬਦਲਣਾ ਅਸੰਭਵ ਹੈ। ਇਸ ਤਰ੍ਹਾਂ ਦੇ ਯਤਨ ਹਮੇਸ਼ਾ ਮੂਰਖਤਾ ਭਰੇ ਹੁੰਦੇ ਹਨ ਅਤੇ ਕਈ ਵਾਰ ਵਿਆਹ ਟੁੱਟਣ ਦਾ ਕਾਰਨ ਵੀ ਬਣਦੇ ਹਨ। ਇਸ ਤਰ੍ਹਾਂ ਦੇ ਯਤਨ ਪਤੀ ਦੀ ਮਹਾਨਤਾ ਅਤੇ ਉਸ ਦੇ ਆਤਮ ਵਿਸ਼ਵਾਸ ਨੂੰ ਖਤਮ ਕਰਦੇ ਹਨ ਅਤੇ ਇੱਕ ਉਲਟ ਭਾਵਨਾ ਤੇ ਪਛਤਾਵਾ ਪੈਦਾ ਕਰਦੇ ਹਨ, ਜੋ ਵਿਆਹ ਸੰਬੰਧਾਂ ਲਈ ਖਤਰਨਾਕ ਸਾਬਤ ਹੁੰਦਾ ਹੈ।
ਪ੍ਰਤੱਖ ਹੈ ਕਿ ਸਮਝੌਤੇ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਸੀਂ ਆਪਣੇ ਮਨ ਅੰਦਰ ਚੰਗੀ ਤਰ੍ਹਾਂ ਝਾਤੀ ਮਾਰੋ, ਆਪਣੇ ਵਿਹਾਰ ਨੂੰ ਸਮਝੋ, ਤਾਂ ਤੁਹਾਨੂੰ ਕਈ ਕਮੀਆਂ ਨਜ਼ਰ ਆਉਣਗੀਆਂ ਅਤੇ ਇਹ ਉਮਰ ਭਰ ਤੁਹਾਡਾ ਖਹਿੜਾ ਨਹੀਂ ਛੱਡਣਗੀਆਂ। ਜੇ ਤੁਸੀਂ ਕਹਿੰਦੇ ਹੋ, ਮੈਂ ਜਿਹੋ ਜਿਹਾ ਹਾਂ ਉਸ ਨੂੰ ਵੀ ਉਹੋ ਜਿਹਾ ਬਣਾ ਲਵਾਂਗਾ, ਤਾਂ ਤੁਸੀਂ ਪਰੇਸ਼ਾਨੀਆਂ ਤੇ ਕੋਰਟ ਕਚਹਿਰੀ ਦੇ ਰਾਹ ਪੈਣ ਜਾ ਰਹੇ ਹੋ। ਤੁਸੀਂ ਮੁਸ਼ਕਲਾਂ ਨੂੰ ਸੱਦਾ ਦੇ ਰਹੇ ਹੋ। ਤੁਹਾਨੂੰ ਹੇਠਾਂ ਦਿੱਤੇ ਤਰੀਕੇ ਅਨੁਸਾਰ ਇਹ ਸਿੱਖਣ ਦੀ ਲੋੜ ਹੈ ਕਿ ਦੂਜੇ ਨੂੰ ਬਦਲਣ ਤੋਂ ਪਹਿਲਾਂ ਤੁਹਾਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਹੈ। ਇਕੱਲੇ ਰਹਿ ਕੇ ਪ੍ਰਾਰਥਨਾ ਕਰੋ। ਨਾਲ-ਨਾਲ ਰਹੋ ਅਤੇ ਹੇਠਾਂ ਲਿਖੀ ਪ੍ਰਾਰਥਨਾ ਕਰੋ। ਪ੍ਰਾਰਥਨਾ ਦੇ ਤਿੰਨ ਪੜਾਅ ਹਨ। ਪਹਿਲਾ ਪੜਾਅ, ਨਿਗੁਣੀਆਂ ਜਿਹੀਆਂ ਨਿਰਾਸ਼ਾਵਾਂ ਦੇ ਕਾਰਨ ਉਪਜੀ ਚਿੜ ਨੂੰ ਕਦੇ ਵੀ ਇੱਕ ਦਿਨ ਤੋਂ ਦੂਜੇ ਦਿਨ ਤੱਕ ਨਾ ਲਿਜਾਓ। ਰਾਤ ਨੂੰ ਸੌਣ ਤੋਂ ਪਹਿਲਾਂ ਆਪਸੀ ਤਕਰਾਰ ਨੂੰ ਮਾਫ਼ ਕਰੋ। ਸਵੇਰੇ ਉੱਠਦਿਆਂ ਹੀ ਅਨੰਤ ਵਿਦਵਤਾ ਨੂੰ ਮਾਰਗਦਰਸ਼ਨ ਕਰਨ ਲਈ ਕਹੋ। ਆਪਣੇ ਜੀਵਨ ਸਾਥੀ, ਪਰਿਵਾਰ ਦੇ ਸਾਰੇ ਮੈਂਬਰਾਂ ਅਤੇ ਪੂਰੇ ਜਗਤ ਨੂੰ ਸ਼ਾਂਤੀ, ਸਹਿਜਤਾ ਤੇ ਪਿਆਰ ਦੀ ਸੋਚ ਦਿਓ। ਦੂਜਾ ਪੜਾਅ, ਨਾਸ਼ਤੇ ਸਮੇਂ ਪ੍ਰਾਰਥਨਾ ਕਰੋ। ਵਧੀਆ ਭੋਜਨ ਵਾਸਤੇ, ਖੁਸ਼ਹਾਲੀ ਵਾਸਤੇ ਅਤੇ ਆਪਣੇ ਤੇ ਹੋਏ ਦੈਵੀ ਆਸ਼ੀਰਵਾਦ ਲਈ ਧੰਨਵਾਦ ਕਰੋ। ਪੱਕਾ ਕਰੋ ਕਿ ਨਾਸ਼ਤੇ ਦੀ ਮੇਜ਼ ਤੇ ਹੁੰਦੀ ਗੱਲਬਾਤ 'ਚ ਪਰੇਸ਼ਾਨੀ, ਚਿੰਤਾ, ਝਗੜੇ ਤੇ ਚਰਚਾ ਨਾ ਹੋਵੇ। ਇਹੋ ਕੁਝ ਰਾਤ ਦੇ ਖਾਣੇ ਸਮੇਂ ਹੋਣਾ ਚਾਹੀਦਾ ਹੈ। ਆਪਣੇ ਜੀਵਨ ਸਾਥੀ ਨੂੰ ਆਖੋ, ਮੈਂ ਤੁਹਾਡੇ ਕੰਮ ਦੀ ਸਿਫਤ ਕਰਦਾ ਹਾਂ ਅਤੇ ਤੁਹਾਡੇ ਲਈ ਪੂਰੇ ਦਿਨ ਦੇ ਪਿਆਰ ਅਤੇ ਚੰਗੀ ਸੋਚ ਦੀ ਕਾਮਨਾ ਕਰਦਾ ਹਾਂ। ਤੀਜਾ ਪੜਾਅ, ਪਤੀ ਪਤਨੀ ਨੂੰ ਸੌਣ ਦੀ ਪ੍ਰਾਰਥਨਾ ਵਾਰੋ-ਵਾਰੀ ਕਰਨੀ ਚਾਹੀਦੀ ਹੈ। ਆਪਣੇ ਜੀਵਨ ਸਾਥੀ ਨੂੰ ਸਧਾਰਨ ਤੌਰ ਤੇ ਨਹੀਂ ਲੈਣਾ ਚਾਹੀਦਾ। ਆਪਣੀ ਸਲੌਤਾ ਅਤੇ ਪਿਆਰ ਦਿਖਾਓ। ਬੁਰਾਈ ਕਰਨ, ਨੀਵਾਂ ਵਿਖਾਉਣ ਤੇ ਲੜਾਈ ਝਗੜੇ 'ਚੋਂ ਪੈਣ ਤੋਂ ਪਹਿਲਾਂ ਚੰਗਾ ਹੋਵੇ ਕਿ ਤੁਸੀਂ ਆਪਸੀ ਭਰੋਸਾ ਤੇ ਸਦਭਾਵਨਾ ਦਿਖਾਓ। ਇੱਕ ਸ਼ਾਂਤੀਪੂਰਨ ਘਰ ਅਤੇ ਖੁਸ਼ਹਾਲ ਵਿਆਹੁਤਾ ਜੀਵਨ ਬਣਾਉਣ ਲਈ ਆਪਸੀ ਪਿਆਰ, ਸੁੰਦਰਤਾ, ਸੁਹਿਰਦਤਾ, ਈਸ਼ਵਰ ਤੇ ਭਰੋਸਾ ਵਰਗੀਆਂ ਚੀਜ਼ਾਂ ਨੂੰ ਆਪਣਾ ਆਧਾਰ ਬਣਾਓ। ਸੌਣ ਤੋਂ ਪਹਿਲਾਂ 23ਵਾਂ, 27ਵਾਂ ਤੇ 91ਵਾਂ ਸਾਲਮ, ਹਿਬਰੂ ਦੇ 11ਵੇਂ ਅਤੇ 13ਵੇਂ ਅਧਿਆਇ ਦਾ 1 ਕੋਰਿੰਥੀਅਸ ਅਤੇ ਬਾਈਬਲ ਦੇ ਹੋਰਨਾਂ ਮਹਾਨ ਲੇਖ ਪੜ੍ਹੋ। ਜਦੋਂ ਤੁਸੀਂ ਇਸ ਸੱਚ ਦਾ ਅਭਿਆਸ ਕਰੋਗੇ ਤਾਂ ਤੁਹਾਡਾ ਵਿਆਹ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੇਰੇ ਆਸ਼ੀਰਵਾਦ ਨਾਲ ਭਰਪੂਰ ਹੋ ਜਾਵੇਗਾ। ਆਪਣੇ ਕਾਰਜਾਂ ਦਾ ਰਿਵਿਊ ਕਰੋ। ਮਾਨਸਿਕ ਅਤੇ ਧਾਰਮਿਕ ਨਿਯਮਾਂ ਬਾਰੇ ਅਗਿਆਨਤਾ ਸਭ ਵਿਆਹੁਤਾ ਮੁਸ਼ਕਲਾਂ ਦਾ ਕਾਰਨ ਹੈ। ਸੱਚੇ ਦਿਲੋਂ ਪ੍ਰਾਰਥਨਾ ਕਰੋ ਤਾਂ ਤੁਹਾਡਾ ਵਿਆਹੁਤਾ ਜੀਵਨ ਬਣਿਆ ਰਹੇਗਾ। ਤਲਾਕ ਤੋਂ ਬਚਣ ਲਈ ਵਿਆਹ ਤੋਂ ਪਹਿਲਾਂ ਹੀ ਸੁਚੇਤ ਰਹਿਣਾ ਚਾਹੀਦਾ ਹੈ। ਸਹੀ ਤਰੀਕੇ ਨਾਲ ਪ੍ਰਾਰਥਨਾ ਕਰਕੇ ਤੁਸੀਂ ਸਹੀ ਜੀਵਨ ਸਾਥੀ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਵਿਆਹ ਪ੍ਰੇਮ ਸੰਬੰਧਾਂ 'ਚ ਬੱਝੇ ਇਸਤਰੀ ਮਰਦਾਂ ਦਾ ਮਿਲਨ ਹੁੰਦਾ ਹੈ। ਉਹਨਾਂ ਦੇ ਦਿਲ ਇਕੱਠਿਆਂ ਧੜਕਦੇ ਹਨ। ਵਿਆਹ ਆਪਣੇ ਤੌਰ ਤੇ ਖੁਸ਼ੀਆਂ ਨਹੀਂ ਦਿੰਦੇ। ਦੈਵੀ ਕਿਰਪਾ ਤੇ ਅਧਿਆਤਮਿਕ ਮੁੱਲਾਂ ਤੇ ਧਿਆਨ ਕੇਂਦਰਿਤ ਕਰਨ ਨਾਲ ਹੀ ਖੁਸ਼ੀਆਂ ਨਸੀਬ ਹੁੰਦੀਆਂ ਹਨ। ਉਹ ਸਾਰੇ ਗੁਣ ਤੇ ਵਿਸ਼ੇਸ਼ਤਾਵਾਂ ਜੋ ਤੁਸੀਂ ਆਪਣੇ ਜੀਵਨ ਸਾਥੀ 'ਚ ਚਾਹੁੰਦੇ ਹੋ, ਉਹਨਾਂ ਉੱਪਰ ਧਿਆਨ ਕੇਂਦਰਿਤ ਕਰੋ। ਤੁਸੀਂ ਇੰਜ ਸਹੀ ਸਾਥੀ ਨੂੰ ਆਕਰਸ਼ਿਤ ਕਰ ਸਕਦੇ ਹੋ। ਤੁਹਾਡਾ ਅਚੇਤਨ ਮਨ ਵੀ ਸ਼ਕਤੀ ਦੁਆਰਾ ਤੁਹਾਨੂੰ ਇਕੱਠਿਆਂ ਕਰੇਗਾ।
ਜਿਹੜੇ ਗੁਣਾਂ ਦੀ ਤਲਾਸ਼ ਤੁਸੀਂ ਆਪਣੇ ਜੀਵਨ ਸਾਥੀ ਵਿੱਚ ਕਰਦੇ ਹੋ, ਉਹਨਾਂ ਨੂੰ ਆਪਣੇ ਅੰਦਰ ਵੀ ਵਿਕਸਿਤ ਕਰੋ। ਜੇ ਤੁਸੀਂ ਇਮਾਨਦਾਰ, ਵਿਸ਼ਵਾਸ ਵਾਲਾ ਤੇ ਪਿਆਰ ਕਰਨ ਵਾਲਾ ਸਾਥੀ ਚਾਹੁੰਦੇ ਹੋ, ਤਾਂ ਤੁਹਾਨੂੰ ਵੀ ਇਮਾਨਦਾਰ, ਵਿਸ਼ਵਾਸ ਪਾਤਰ ਤੇ ਪਿਆਰ ਕਰਨ ਵਾਲਾ ਬਣਨਾ ਪਵੇਗਾ। ਆਪਣੇ ਵਿਆਹੁਤਾ ਜੀਵਨ ਦੀਆਂ ਗਲਤੀਆਂ ਨੂੰ ਦੁਹਰਾਉਣਾ ਨਹੀਂ ਚਾਹੀਦਾ। ਜਿਸ ਆਦਰਸ਼ ਸਾਥੀ ਦੀ ਕਲਪਨਾ ਕਰੋਗੇ, ਉਸੇ ਤਰ੍ਹਾਂ ਦਾ ਹੀ ਮਿਲੇਗਾ। ਆਪਣੇ ਆਦਰਸ਼ ਜੀਵਨ ਸਾਥੀ ਨੂੰ ਮਾਨਸਿਕ ਰੂਪ ਨਾਲ ਸਵੀਕਾਰ ਕਰੋ। ਜਿਸ ਸਾਥੀ ਲਈ ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਉਹ ਕਿੱਥੇ, ਕਿਵੇਂ ਮਿਲੇਗਾ, ਅਜਿਹਾ ਕੋਈ ਪ੍ਰਸ਼ਨ ਨਾ ਕਰੋ। ਆਪਣੇ ਅਚੇਤਨ ਦੇ ਵਿਧਾਨ ਉੱਪਰ ਵਿਸ਼ਵਾਸ ਰੱਖੋ। ਇਸ ਨੂੰ ਸਭ ਕੁਝ ਪਤਾ ਹੈ, ਤੁਹਾਨੂੰ ਇਹਦੀ ਸਹਾਇਤਾ ਕਰਨ ਦੀ ਲੋੜ ਨਹੀਂ। ਜਦੋਂ ਤੁਸੀਂ ਝੁੰਝਲਾਉਂਦੇ ਹੋ, ਬੁੜਬੁੜ ਕਰਦੇ ਹੋ, ਬੁਰੀ ਭਾਵਨਾ ਰੱਖਦੇ ਹੋ, ਤਾਂ ਸਮਝੋ ਕਿ ਮਾਨਸਿਕ ਰੂਪ 'ਚ ਤੁਹਾਡਾ ਤਲਾਕ ਹੋ ਚੁੱਕਾ ਹੈ। ਤੁਸੀਂ ਮਾਨਸਿਕ ਤੌਰ ਤੇ ਆਪਣੀ ਗਲਤੀ ਮੰਨ ਰਹੇ ਹੋ। ਆਪਣੀਆਂ ਵਿਆਹ ਸਮੇਂ ਦੀਆਂ ਕਸਮਾਂ ਯਾਦ ਕਰੋ। ਮੈਂ ਜੀਵਨ ਭਰ ਇਸ ਦਾ ਪੋਸ਼ਣ ਕਰਾਂਗਾ, ਇਸ ਨੂੰ ਪਿਆਰ ਨਾਲ ਰੱਖਾਂਗਾ। ਆਪਣੇ ਜੀਵਨ ਸਾਥੀ ਪ੍ਰਤੀ ਡਰ ਦੀ ਭਾਵਨਾ ਬਣਾਉਣੀ ਬੰਦ ਕਰ ਦਿਓ। ਉਸ ਦੇ ਪ੍ਰਤੀ ਪਿਆਰ, ਸ਼ਾਂਤੀ, ਸੁਹਿਰਦਤਾ ਅਤੇ ਸਦਭਾਵਨਾ ਰੱਖੋ। ਤੁਹਾਡਾ ਵਿਆਹੁਤਾ ਜੀਵਨ ਖੁਸ਼ਹਾਲ ਹੋ ਜਾਵੇਗਾ। ਇੱਕ ਦੂਜੇ ਪ੍ਰਤੀ ਪ੍ਰੇਮ, ਸ਼ਾਂਤੀ ਤੇ ਸਦਭਾਵਨਾ ਰੱਖੋ। ਇਹਨਾਂ ਤਰੰਗਾਂ ਨੂੰ ਤੁਹਾਡਾ ਅਚੇਤਨ ਮਨ ਹਾਸਲ ਕਰ ਲਵੇਗਾ, ਜਿਸ ਦਾ ਸਿੱਟਾ ਆਪਸੀ ਵਿਸ਼ਵਾਸ, ਪ੍ਰੇਮ ਭਾਵ ਅਤੇ ਸਤਿਕਾਰ ਵਿੱਚ ਨਿਕਲੇਗਾ। ਇੱਕ ਝਗੜਾਲੂ ਔਰਤ ਅਸਲ ਵਿੱਚ ਤੁਹਾਡਾ ਧਿਆਨ ਅਤੇ ਤੁਹਾਡੀ ਪ੍ਰਸ਼ੰਸਾ ਚਾਹੁੰਦੀ ਹੈ। ਉਹ ਪ੍ਰੇਮ ਦੀ ਭੁੱਖੀ ਹੈ। ਉਸ ਦੀ ਤਾਰੀਫ ਕਰੋ, ਉਸ ਨੂੰ ਅਹਿਸਾਸ ਕਰਾਓ ਕਿ ਤੁਸੀਂ ਉਹਦਾ ਬਹੁਤ ਖਿਆਲ ਰੱਖਦੇ ਹੋ। ਇੱਕ ਬੰਦਾ ਜੋ ਆਪਣੀ ਪਤਨੀ ਨੂੰ ਪਿਆਰ ਕਰਦਾ ਹੈ, ਉਹ ਕੁਝ ਅਜਿਹਾ ਨਹੀਂ ਕਰੇਗਾ ਜਿਸ ਨਾਲ ਪਿਆਰ ਘਟੇ। ਕਿਸੇ ਤਰ੍ਹਾਂ ਦਾ ਕਠੋਰ ਸ਼ਬਦ, ਵਿਹਾਰ ਜਾਂ ਕੰਮ ਨਹੀਂ ਕਰਦਾ। ਪਿਆਰ ਇਸੇ ਨੂੰ ਕਹਿੰਦੇ ਹਨ। ਵਿਆਹੁਤਾ ਸਮੱਸਿਆਵਾਂ 'ਚੋਂ ਕਿਸੇ ਮਨੋਵਿਗਿਆਨੀ ਮਾਹਰ ਦੀ ਸਲਾਹ ਲਵੋ। ਰਿਸ਼ਤੇਦਾਰ, ਗੁਆਂਢੀਆਂ ਨਾਲ ਵਿਆਹੁਤਾ ਸਮੱਸਿਆਵਾਂ ਜ਼ਾਹਰ ਨਾ ਕਰੋ। ਆਪਣੇ ਜੀਵਨ ਸਾਥੀ ਨੂੰ ਆਪਣੇ ਅਨੁਸਾਰ ਢਾਲਣ ਦੀ ਕੋਸ਼ਿਸ਼ ਨਾ ਕਰੋ। ਅਜਿਹੇ ਯਤਨ ਹਮੇਸ਼ਾ ਬੇਵਕੂਫੀ ਭਰੇ ਹੁੰਦੇ ਹਨ ਅਤੇ ਸਵੈਮਾਨ, ਆਤਮ ਸਵੈਮਾਨ ਨੂੰ ਖਤਮ ਕਰ ਸਕਦੇ ਹਨ। ਇਹੀ ਨਹੀਂ, ਜਿੱਥੇ ਕ੍ਰੋਧ ਹੈ ਉੱਥੇ ਵਿਆਹੁਤਾ ਜੀਵਨ ਖਤਰੇ ਵਿੱਚ ਰਹਿੰਦੇ ਹਨ। ਆਪਣੇ ਜੀਵਨ ਸਾਥੀ ਨੂੰ ਆਪਣਾ ਦੂਜਾ ਰੂਪ ਬਣਾਉਣ ਦੀ ਕੋਸ਼ਿਸ਼ ਕਰਨੀ ਬੰਦ ਕਰ ਦਿਓ। ਇਕੱਠਿਆਂ ਪ੍ਰਾਰਥਨਾ ਕਰੋ ਤਾਂ ਹਮੇਸ਼ਾ ਇਕੱਠੇ ਰਹੋਗੇ। ਮਾਨਸਿਕ ਰੂਪ 'ਚ ਆਪਣੀ ਪਤਨੀ ਨੂੰ ਉਸੇ ਤਰ੍ਹਾਂ ਦੇਖੋ ਜਿਹੋ ਜਿਹੀ ਉਸ ਨੂੰ ਹੋਣਾ ਚਾਹੀਦਾ ਹੈ, ਖੁਸ਼, ਨਿਰੋਗ ਅਤੇ ਸੁੰਦਰ। ਆਪਣੇ ਪਤੀ ਨੂੰ ਉਸੇ ਰੂਪ 'ਚ ਦੇਖੋ ਜਿਸ ਰੂਪ 'ਚ ਤੁਸੀਂ ਕਲਪਨਾ ਕਰਦੇ ਹੋ, ਸ਼ਕਤੀਸ਼ਾਲੀ, ਪਿਆਰ ਕਰਨ ਵਾਲਾ, ਸੁਹਿਰਦ ਅਤੇ ਦਿਆਲੂ। ਇਸ ਤਸਵੀਰ ਨੂੰ ਬਣਾਈ ਰੱਖੋ। ਤੁਹਾਨੂੰ ਸੱਚਮੁੱਚ ਅਨੁਭਵ ਹੋਵੇਗਾ ਕਿ ਵਿਆਹ ਸਵਰਗ 'ਚੋਂ ਨਿਸ਼ਚਿਤ ਹੁੰਦੇ ਹਨ, ਜਿੱਥੇ ਖੁਸ਼ਹਾਲੀ ਅਤੇ ਸ਼ਾਂਤੀ ਹੈ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ Kitab Kafila ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡੇ ਦੁਆਰਾ ਕੀਤਾ ਹੋਇਆ ਇੱਕ ਸ਼ੇਅਰ, ਲਾਈਕ ਜਾਂ ਸਬਸਕ੍ਰਾਈਬ ਮੈਨੂੰ ਹੋਰ ਵਧੇਰੇ ਮਿਹਨਤ ਕਰਨ ਲਈ ਪ੍ਰੇਰਿਤ ਕਰਦਾ ਹੈ। ਧੰਨਵਾਦ।